ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਦੀ ਪਾਵਨ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਆਪ ਗੁਰੂ ਕੀਆਂ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੇ ਅਨੰਨ ਸੇਵਕ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਰ ਘਰ ਦੇ ਸੇਵਾਦਾਰ ਬਾਬਾ ਜੀ ਬਾਬਾ ਸਵਾਇਆ ਸਿੰਘ ਸਾਹਿਬ ਜੀ, ਤਿਨਾਂ ਦੇ ਪਾਵਨ ਪਵਿੱਤਰ ਅਸਥਾਨ ਵਿਖੇ ਸੁਭਾਇਮਾਨ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਾਪ ਸਰਵਣ ਕਰ ਰਹੇ ਹੋ। ਔਰ ਇਸ ਵਕਤ ਜੋ ਲੜੀਵਾਰ ਗੁਰੂ ਕੀ ਪਾਵਨ ਬਾਣੀ ਦੀ ਕਥਾ ਵਿਚਾਰ ਚੱਲਦੀ ਹੈ, ਆਓ ਸਰਵਣ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਜੋ ਸਾਡੇ ਤਾਈਂ ਕਲਯੁਗ ਦੇ ਵਿੱਚ ਉਧਰਨ ਵਾਸਤੇ, ਕਲਯੁਗ ਦੇ ਵਿੱਚੋਂ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਹੋਣ ਵਾਸਤੇ ਜੋ ਉਪਦੇਸ਼ ਬਖਸ਼ਿਸ਼ ਕਰਦੇ ਹੈ। ਕਾਮ ਕ੍ਰੋਧ ਨਗਰ ਬਹੁ ਭਰਿਆ। ਮਹਾਰਾਜ ਸਾਹਿਬ ਜੀ ਇਸ ਪਾਵਨ ਬਾਣੀ ਦੇ ਅੰਦਰ ਗਉੜੀ ਪੂਰਬੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਤੇ ਸੋਹਿਲੇ ਸਾਹਿਬ ਜੀ ਦਾ ਵੀ ਸ਼ਬਦ ਹੈ। ਇਸ ਸ਼ਬਦ ਦੇ ਅੰਦਰ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਕਾਮ ਕ੍ਰੋਧ ਨਗਰ ਬਹੁ ਭਰਿਆ। ਇਹ ਜਿਹੜਾ ਸਰੀਰ ਰੂਪੀ ਨਗਰ ਹੈ ਨਾ, ਇਹ ਜਿਹੜਾ ਪਿੰਡ ਹੈ, ਇਹ ਜਿਹੜਾ ਸਰੀਰ ਹੈ, ਇਹ ਵਿਕਾਰਾਂ ਦੇ ਨਾਲ, ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਉਹਨਾਂ ਦੇ ਨਾਲ ਹੀ ਭਰਿਆ ਹੋਇਆ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਮਿਲ ਸਾਧੂ ਖੰਡਲ ਖੰਡਾ ਹੈ। ਸਾਧੂਆਂ ਦੇ ਨਾਲ ਮਿਲ ਕੇ ਇਹਨਾਂ ਕਾਮ ਕ੍ਰੋਧ ਆਦਿਕਾਂ ਨੂੰ ਖੰਡਨਾ ਕਰ, ਟੁਕੜੇ ਟੁਕੜੇ ਕਰ ਦੇ। ਖੰਡਲ ਖੰਡਾ ਹੈ। ਸੱਚੇ ਸੇਵਕਾਂ ਦੇ ਨਾਲ, ਭਗਤ ਜਨਾਂ ਦੇ ਨਾਲ ਮਿਲ ਕੇ ਨਾ ਇਹ ਜਿਹੜੇ ਵਿਕਾਰ ਤੂੰ ਅੰਦਰ ਪਾਲੀ ਫਿਰਦਾ ਹੈ, ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਇਹਨਾਂ ਦੇ ਨਾਲ ਜੂਝਣਾ ਕਰ। ਜੂਝੇਗਾ ਕਦੋਂ? ਜਦੋਂ ਗਿਆਨ ਰੂਪੀ ਖੰਡਾ ਲਵੇਂਗਾ। ਗਿਆਨ ਦਾ ਖੰਡਾ, ਗਿਆਨ ਦੀ ਤਲਵਾਰ ਲੈ ਕੇ ਇਹਨਾਂ ਨੂੰ ਨਾਸ਼ ਕਰਨਾ ਕਰ, ਝੁਕਾਉਣਾ ਕਰ। ਝੁਕਾ ਕਰਕੇ ਇਹਨਾਂ ਦੀ ਜਿਹੜੀ ਐ ਸਾਧ ਸੰਗਤ ਜੀ, ਇਹ ਜਿਹੜੇ ਰਾਖਸ਼ ਬੁੱਧੀ ਵਾਲੇ ਗੁਣ ਹੈ, ਇਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲੈ। ਸਮੂਹ ਜਿਹੜੇ ਆ ਕਾਮ, ਕ੍ਰੋਧ, ਲੋਭ, ਹੰਕਾਰ ਆਦਿਕ ਹੈ, ਇਹਨਾਂ ਦਾ ਨਾਸ਼ ਹੁੰਦਾ ਹੈ। ਇਹਨਾਂ ਨੂੰ ਝੁਕਾ ਲੈ, ਵਸ ਦੇ ਵਿੱਚ ਕਰ ਲੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਮਹਾਰਾਜ ਕਹਿੰਦੇ ਜਿਹਨੇ ਵੀ ਗੁਰਾਂ ਨੂੰ ਪਾਇਆ ਹੈ ਨਾ, ਉਹ ਪੂਰਬਲੇ ਕਰਮਾਂ ਦੀ ਲਿਖਤ ਲਿਖੇ ਅਨੁਸਾਰ ਹੀ ਪਾਇਆ ਹੈ, ਹੋਰ ਨੂੰ ਕਿਸੇ ਨੂੰ ਨਹੀਂ ਲੱਭੇ। ਗੁਰਮੁਖਾਂ ਨੇ ਆਪਣੇ ਮਨ ਰੂਪੀ ਵਸਤਰ ਕੱਪੜੇ, ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਕੱਪੜੇ ਨੂੰ ਨਾ ਹਰੀ ਦੀ ਲਿਵ ਰੂਪੀ ਮੰਡਲ ਕਹਿ ਲਈਏ, ਮੱਟੀ ਵਿੱਚ ਮੰਡਾ ਰੰਗਣਾ ਕੀਤਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਜਿਨ੍ਹਾਂ ਨੇ ਪੂਰਬਲੇ ਕਰਮਾਂ ਦੇ ਸਦਕਾ, ਨਿਸ਼ਕਾਮ ਕਰਮਾਂ ਦੇ ਸਦਕਾ ਇਸ ਜਗਤ ਦੇ ਵਿੱਚ ਆ ਕਰਕੇ ਗੁਰੂ ਨੂੰ ਪਾਉਣਾ ਕੀਤਾ। ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਆ, ਮਨ ਹਰ ਲਿਵ ਮੰਡਲ ਮੰਡਾ ਹੈ। ਹਰੀ ਪਰਮਾਤਮਾ ਵਾਹਿਗੁਰੂ ਦੀ ਲਿਵ ਦੇ ਵਿੱਚ ਇਸ ਮਨ ਰੂਪੀ ਵਸਤਰ ਨੂੰ, ਕੱਪੜੇ ਨੂੰ ਮਹਾਰਾਜ ਕਹਿੰਦੇ ਹਰੀ ਦੀ ਲਿਵ ਰੂਪੀ ਮੰਡਲ ਕਹਿੰਦੇ ਆ, ਮਿੱਟੀ ਦੇ ਵਿੱਚ ਪਾ ਕਰਕੇ ਰੰਗਣਾ ਕੀਤਾ ਹੈ। ਭਾਵ ਕਹਿ ਲਈਏ ਵੀ ਸਤਸੰਗ ਰੂਪ ਮਿੱਟੀ ਦੇ ਵਿੱਚ ਨਾਮ ਜਲ ਤੇ ਭਗਤੀ ਰੂਪ ਰੰਗ ਪਾ ਕਰਕੇ ਕਾਮ ਆਦਿਕ ਲੱਕੜਾਂ ਨੂੰ ਤਪ ਜਪ ਤਪ ਰੂਪ ਅੱਗ ਨਾਲ ਸਾੜ ਕੇ ਨਾ, ਜਪ ਤਪ ਰੂਪ ਅੱਗ ਦਾ ਸੇਕ ਦੇ ਕੇ ਗੁਰੂ ਰੂਪ ਲਲਾਰੀ ਦੁਆਰੇ ਮਨ ਰੂਪ ਵਸਤਰ ਨੂੰ ਰੰਗਣਾ ਕੀਤਾ। ਪਹਿਲਾਂ ਤੇ ਪੂਰਬਲੇ ਕਰਮਾਂ ਦਾ ਸਦਕਾ ਗੁਰੂ ਮਿਲਿਆ, ਗੁਰੂ ਮਿਲਿਆ, ਗੁਰੂ ਨੇ ਗਿਆਨ ਦਿੱਤਾ। ਗਿਆਨ ਦੇ ਕੇ ਹਰੀ ਦੇ ਨਾਮ ਦੀ ਜਿਹੜੀ ਚਿੰਗਾਰੀ ਸੀ ਨਾ ਅੰਦਰ, ਉਹ ਜਗਾ ਦਿੱਤੀ। ਜਗਾ ਕਰਕੇ ਐਸੀ ਕਿਰਪਾ ਕੀਤੀ, ਜਿਹੜਾ ਮਨ ਵਿਸ਼ੇ ਵਿਕਾਰਾਂ ਦੇ ਵਿੱਚ ਰੰਗਿਆ ਹੋਇਆ ਸੀ, ਮਹਾਰਾਜ ਸਾਹਿਬ ਜੀ ਨੇ ਕਿਰਪਾ ਕਰਕੇ ਨਾਮ ਦੇ ਰੂਪ ਦੇ ਵਿੱਚ ਰੰਗ ਦਿੱਤਾ, ਨਾਮ ਦੇ ਰੰਗ ਦੇ ਵਿੱਚ ਰੰਗ ਦਿੱਤਾ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਮਹਾਰਾਜ ਕਹਿੰਦੇ ਸਾਧੂ ਆ ਕੇ ਭਾਈ ਹੱਥ ਜੋੜ ਕਰਕੇ ਵੱਡੇ ਪੁੰਨ ਦੀ ਪ੍ਰਾਪਤੀ ਹੁੰਦੀ। ਅੰਜਲੀ, ਅੰਜਲੀ ਕਹਿੰਦੇ ਆ ਹੱਥ ਜੋੜਨ ਨੂੰ, ਹੱਥ ਜੋੜੋ ਨਾ ਸਾਧੂਆਂ ਅੱਗੇ, ਡੰਡੌਤ ਕਰ, ਜਿਹੜੇ ਪੂਰੇ ਆ ਨਾ ਉਹਨਾਂ ਅੱਗੇ ਜੇ ਹੱਥ ਜੋੜੀਏ ਤੇ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਕਹਿੰਦੇ ਆ ਭਾਈ ਇਹ ਜਿਹੜਾ ਪੁੰਨ ਹੈ ਨਾ ਬਹੁਤਾ ਵੱਡਾ ਪ੍ਰਾਪਤ ਹੁੰਦਾ। ਜੇ ਕੋਈ ਸਾਧੂ ਦੀ ਸੇਵਾ ਕਰੇ, ਪੂਰਿਆਂ ਨੂੰ ਆਓ ਬੈਠ ਆਦਰ ਸੁ ਦਿਓ, ਆਓ ਜੀ ਬੈਠੋ ਜੀ, ਆਦਰ ਸਤਿਕਾਰ ਦੇਵੇ ਤੇ ਹੱਥ ਜੋੜ ਕਰਕੇ ਉਹਨਾਂ ਦੀ ਸੇਵਾ ਕਰੇ, ਉਹਨਾਂ ਦੀ ਹਜ਼ੂਰੀ ਦੇ ਵਿੱਚ ਖਲੋਵੇ ਤੇ ਬਹੁਤੇ ਪੁੰਨ ਦੀ ਪ੍ਰਾਪਤੀ ਹੁੰਦੀ। ਕਰ ਡੰਡੌਤ ਪੁੰਨ ਵੱਡਾ ਹੈ। ਮਹਾਰਾਜ ਕਹਿੰਦੇ ਡੰਡੌਤ ਡੰਡੇ ਵਾਂਗੂ, ਡੰਡੇ ਵੱਲ ਸਿੱਧਾ ਪੈ ਕੇ ਲੰਮਾ ਪੈ ਕਰਕੇ ਧਰਤੀ ਤੇ ਨਮਸਕਾਰ ਕਰੇ ਉਹਨਾਂ ਦੇ ਚਰਨਾਂ ਤੇ, ਸਾਧੂਆਂ ਤੇ, ਸਭ ਤੋਂ ਵੱਡੇ ਪੁੰਨ ਦੀ ਪ੍ਰਾਪਤੀ ਹੁੰਦੀ ਹੈ। ਰਹਾਉ।
ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਮਹਾਰਾਜ ਕਹਿੰਦੇ ਸ਼ਕਤੀ ਦੇ ਜਿਹੜੇ ਉਪਾਸ਼ਕ ਹੈ, ਜੋ ਸਾਕਤ ਪੁਰਸ਼ ਹੈ, ਮਾਇਆ ਦੇ ਉਪਾਸ਼ਕ ਹੈ, ਉਹਨਾਂ ਨੇ ਹਰੀ ਪਰਮਾਤਮਾ ਵਾਹਿਗੁਰੂ ਦੇ ਨਾਮ ਦਾ ਸਵਾਦ ਨਹੀਂ ਜਾਣਿਆ। ਤੇਰੇ ਅੰਤਰ ਹਉਮੈ ਕੰਡਾ ਹੈ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਰੂਪੀ ਪੈਰ ਦੇ ਵਿੱਚ ਨਾ, ਜਿਹੜਾ ਮਨ ਹੈ, ਮਨ ਨੂੰ ਪੈਰ ਸਮਝ ਲਓ, ਪੈਰ ਦੇ ਵਿੱਚ ਸਾਧ ਸੰਗਤ ਜੀ ਕੰਡਾ ਚੁਭਿਆ ਹੋਇਆ ਹੈ। ਉਹ ਲਟਕਾ ਲਟਕਾ ਕੇ ਆਪਣੀ ਜ਼ਿੰਦਗੀ ਜਿਉਂਦੇ ਹੈ। ਜਿਸ ਪ੍ਰਕਾਰ ਪੈਰ ਦੇ ਵਿੱਚ ਕੋਈ ਕਿੱਲ ਵੱਜ ਜਾਵੇ, ਕੰਡਾ ਵੱਜ ਜਾਵੇ ਤੇ ਆਪਾਂ ਪੈਰ ਚੁੱਕ ਚੁੱਕ ਕੇ ਤੁਰਦੇ ਆ ਨਾ, ਇਸੇ ਪ੍ਰਕਾਰ ਉਹਨਾਂ ਦੇ ਮਨ ਰੂਪੀ ਪੈਰ ਦੇ ਵਿੱਚ ਕੰਡਾ ਚੁਭਿਆ ਹੋਇਆ ਹੈ। ਉਹ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਪਰ ਸਿੱਧੇ ਰਸਤੇ ਤੇ ਨਹੀਂ ਤੁਰਦੇ, ਵਿਕਾਰਾਂ ਦੇ ਪਿੱਛੇ ਲੱਗ ਕਰਕੇ ਆਪਣੇ ਜੀਵਨ ਨੂੰ ਵਿਅਰਥ ਹੀ ਗਵਾ ਲੈਂਦੇ। ਹੰਕਾਰ ਦਾ ਜਿਹੜਾ ਕੰਡਾ ਹੈ ਉਹਨਾਂ ਦੇ ਜਿਹੜੇ ਪੈਰ ਦੇ ਵਿੱਚੋਂ, ਮਨ ਰੂਪੀ ਪੈਰ ਦੇ ਵਿੱਚੋਂ ਨਿਕਲਦਾ ਨਹੀਂ, ਜਿੰਨਾ ਚਿਰ ਪੂਰਾ ਗੁਰੂ ਕਿਰਪਾ ਨਾ ਕਰੇ। ਜਿਉਂ ਜਿਉਂ ਚਲਹਿ ਚੁਭੈ ਦੁਖ ਪਾਵਹਿ, ਜਮਕਾਲ ਸਹੈ ਸਿਰ ਡੰਡਾ ਹੇ। ਫਿਰ ਪਾਤਸ਼ਾਹ ਜੀ ਕਹਿੰਦੇ ਭਾਈ ਜਿਉਂ ਜਿਉਂ ਕਾਰ ਵਿਹਾਰ ਦੇ ਕਰਨ ਵੱਲ ਚੱਲਦੇ ਆ ਨਾ, ਤਿਉਂ ਤਿਉਂ ਹਉਮੈ ਰੂਪੀ ਜਿਹੜਾ ਉਹ ਕੰਡਾ ਹੈ ਉਹ ਚੁਭਦਾ ਰਹਿੰਦਾ ਹੈ ਉਹਨਾਂ ਨੂੰ। ਤੇ ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਉਹ ਭਾਈ ਦੁੱਖ ਪਾਉਂਦੇ ਆ, ਜਮਕਾਲ ਸਹੈ ਸਿਰ ਡੰਡਾ ਹੈ। ਇੱਥੇ ਤੇ ਪਾਤਸ਼ਾਹ ਜੀ ਕਹਿੰਦੇ ਭਾਈ ਕਾਰ ਵਿਹਾਰ ਕਰਦੇ ਹਉਮੈ ਦੇ ਵਿੱਚ ਦੁੱਖ ਪਾਉਂਦੇ ਆ, ਹੰਕਾਰ ਕਰਦੇ ਆ ਤੇ ਦੁੱਖ ਦੀ ਪ੍ਰਾਪਤੀ ਹੁੰਦੀ ਹੈ। ਤੇ ਜਿਉਂ-ਜਿਉਂ ਗੁਰਮੁਖਾਂ ਦਾ ਤੇਜ ਪ੍ਰਤਾਪ ਵੱਧਦਾ ਹੈ, ਤਿਉਂ ਤਿਉਂ ਈਰਖਾ ਰੂਪੀ ਕੰਡਾ ਉਹਨਾਂ ਨੂੰ ਚੁੱਭਦਾ ਹੀ ਰਹਿੰਦਾ। ਤੇ ਅੰਤ ਨੂੰ ਫਿਰ ਜਦੋਂ ਮਰਦੇ ਆ ਨਾ, ਤੇ ਫਿਰ ਮਹਾਰਾਜ ਕਹਿੰਦੇ ਆਪਣੇ ਸਿਰ ਤੇ ਜਮਕਾਲ ਦੇ ਡੰਡਿਆਂ ਨੂੰ ਸਹਾਰਦੇ ਆ। ਜਦੋਂ ਸਿਰ ਤੇ ਡੰਡਾ ਮਾਰਦਾ ਜਮਕਾਲ, ਫਿਰ ਚੀਕਾਂ ਨਿਕਲਦੀਆਂ ਨੇ। ਮਹਾਰਾਜ ਕਹਿੰਦੇ ਜਮ ਕਾ ਡੰਡ ਮੂੰਡ ਮੈਂ ਲਾਗੈ ਖਿਨ ਮੈਂ ਕਰੈ ਨਿਬੇਰਾ। ਮੂੰਡ ਕਹਿੰਦੇ ਆ ਮੁੰਡੀ ਨੂੰ, ਸਿਰ ਨੂੰ। ਜਦੋਂ ਸਿਰ ਦੇ ਵਿੱਚ ਲੱਗਦਾ ਨਾ ਜਮਾਂ ਦਾ ਡੰਡਾ, ਤੇ ਫਿਰ ਪਾਤਸ਼ਾਹ ਜੀ ਕਹਿੰਦੇ ਮਿੰਟੋ ਮਿੰਟ ਹੀ ਨਿਬੇੜਾ ਕਰ ਦਿੰਦਾ। ਇਸੇ ਪ੍ਰਕਾਰ ਜਮਾਂ ਦੇ ਡੰਡੇ ਨੂੰ ਸਿਰ ਤੇ ਸਹਾਰਦੇ ਐ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਪਰ ਹਰੀ ਦੇ ਸੇਵਕ ਜਨ ਨਾ ਜਿਹੜੇ, ਉਹ ਹਰ ਜਿਹੜਾ ਸਾਰੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਜਿਹੜਾ ਸਾਰਿਆਂ ਨੂੰ ਆਪਣੇ ਵਿੱਚ ਲੈਦਾ ਕਰਨ ਵਾਲਾ ਹੈ, ਉਸ ਦੇ ਹਰੀ ਨਾਮ ਨੂੰ ਜਪਣ ਵਿੱਚ ਸਮਾਏ ਰਹਿੰਦੇ ਆ। ਉਹਨਾਂ ਨੇ ਭਾਵ ਸੰਸਾਰ ਵਿੱਚ ਜਨਮ ਮਰਨ ਦੇ ਦੁੱਖ ਨੂੰ ਖੰਡ ਦਿੱਤਾ ਹੈ, ਜਨਮ ਮਰਨ ਦੇ ਦੁੱਖ ਨੂੰ ਖੰਡ ਕੇ ਕਲਿਆਣ ਸਰੂਪ ਹੋ ਗਏ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਉਹਨਾਂ ਨੇ ਅਬਿਨਾਸੀ ਜਿਹੜਾ ਪੁਰਖ ਹੈ, ਨਾਸ਼ ਤੋਂ ਰਹਿਤ ਹੈ, ਪਰਮਾਤਮਾ ਹੈ ਜਿਹੜਾ ਸਾਰਿਆਂ ਦਾ ਪੁਰਖ ਮਾਲਕ ਹੈ, ਉਸ ਨੂੰ ਪਾ ਲਿਆ ਹੈ। ਤੇ ਇਸ ਕਰਕੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਦੀ ਫਿਰ ਸੋਭਾ ਹੁੰਦੀ ਹੈ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਏ ਨਾ ਮੇਟਣ ਹਾਰਾ। ਉਹਨਾਂ ਦੀ ਸੋਭਾ ਫਿਰ ਖੰਡਾਂ ਬ੍ਰਹਮੰਡਾਂ ਦੇ ਵਿੱਚ ਹੁੰਦੀ ਹੈ, ਕੋਈ ਮੇਟਣ ਹਾਰਾ ਨਹੀਂ ਜੰਮਿਆ। ਐਸੇ ਉਹ ਸੰਤ ਸਾਧੂ ਸੇਵਕ ਜਨ ਰੱਬ ਦੇ ਪਿਆਰੇ ਐ। ਹਮ ਗਰੀਬ ਮਸਕੀਨ ਪ੍ਰਭ ਤੇਰੇ ਅਰ ਰਾਖ ਰਾਖ ਵੱਡ ਵੱਡਾ ਹੇ। ਹੁਣ ਪਾਤਸ਼ਾਹ ਜੀ ਬੇਨਤੀ ਕਰਦੇ ਆ, ਮਹਾਰਾਜ ਅਸੀਂ ਵੀ ਗਰੀਬ ਦੀਨ ਤੇਰੇ ਦਾਸ ਹਾਂ, ਕਿਰਪਾ ਕਰਕੇ ਸਾਨੂੰ ਵੀ ਰੱਖਣਾ ਕਰੋ। ਅਸੀਂ ਭਾਵੇਂ ਗਰੀਬ ਤੇ ਮਸਕੀਨ ਕੰਗਾਲ ਹੈ ਮਹਾਰਾਜ, ਪਰ ਤੇਰੇ ਹੀ ਆ ਨਾ। ਇਹ ਅਰਦਾਸ ਬੇਨਤੀ ਕਰਿਆ ਕਰੇ ਮਹਾਰਾਜ। ਹਾਂ ਤਾਂ ਤੇਰੇ ਨਾਮ ਧਰੀਕ ਸਿੱਖ ਹਾਂ ਪਾਤਸ਼ਾਹ ਜੀ ਤੇਰੇ ਹਾਂ, ਕਿਰਪਾ ਕਰ ਗਰੀਬਾਂ ਨੂੰ ਬਖਸ਼ ਲੈ, ਕੰਗਾਲਾਂ ਨੂੰ ਬਖਸ਼ ਲੈ। ਐਸੀ ਜਦੋਂ ਅਰਦਾਸ ਬੇਨਤੀ ਕਰਾਂਗੇ ਮਹਾਰਾਜ, ਹੇ ਵੱਡਿਆਂ ਤੋਂ ਵੱਡੇ ਤੂੰ ਸਾਨੂੰ ਰੱਖ ਲੈ, ਰੱਖਣ ਯੋਗ ਹੀ ਤੂੰ ਆਏ, ਤੇਰੇ ਤੋਂ ਬਿਨਾਂ ਹੋਰ ਕੋਈ ਸੰਸਾਰ ਦੇ ਵਿੱਚ ਨਹੀਂ ਹੈ। ਜਿਨ੍ਹਾਂ ਨੂੰ ਤੂੰ ਰੱਖਿਆ ਮਹਾਰਾਜ, ਉਹਨਾਂ ਦੇ ਸਦਕੇ ਸਾਨੂੰ ਵੀ ਰੱਖ ਲੈ। ਵੱਡੇ ਵੱਡੇ ਮਹਾਰਾਜ ਸਾਹਿਬ ਜੀ ਭੂਮੀਏ ਠੱਗ ਵਰਗੇ, ਕੌਡੇ ਰਾਖਸ਼ ਵਰਗੇ, ਹੋਰ ਪਤਾ ਹੀ ਨਹੀਂ ਕਿੰਨੇ ਕੁ ਮਹਾਰਾਜ ਸਾਹਿਬ ਜੀ ਆਪ ਜੀ ਨੇ ਤਾਰ ਦਿੱਤੇ ਐ। ਕਿਰਪਾ ਕਰਕੇ ਸਾਨੂੰ ਵੀ ਮਹਾਰਾਜ ਸਾਹਿਬ ਜੀ ਰੱਖ ਲੈ, ਸਤਨਾਮ ਰੂਪੀ ਰੱਖਿਆ ਦੇ ਕੇ ਰੱਖ ਲੈ। ਰਾਖ ਰੂਪ ਕਰਨ ਵਾਲੇ ਇਹ ਜੋ ਵਿਸ਼ੇ ਹਨ, ਇਹਨਾਂ ਵੱਲੋਂ ਮਹਾਰਾਜ ਸਾਹਿਬ ਜੀ ਰੱਖ ਲੈ। ਚਰਨ ਦੀ ਰਾਖ ਕਹਿ ਲਈਏ, ਧੂੜੀ ਦੇ ਕੇ ਮਹਾਰਾਜ ਸਾਹਿਬ ਜੀ ਸਾਨੂੰ ਰੱਖ ਲੈਣਾ ਕਰ, ਆਪਣੇ ਚਰਨਾਂ ਦੀ ਧੂੜੀ ਦੇ ਕੇ ਰੱਖ ਲੈ। ਤੇ ਮਹਾਰਾਜ ਕਹਿੰਦੇ ਰਾਖ ਆਦਿਕ ਪੰਜਾਂ ਤੱਤਾਂ ਕਰਕੇ ਮਹਾਰਾਜ ਜੋ ਰਚਿਆ ਹੋਇਆ ਸਰੀਰ ਹੈ, ਇਸ ਨੂੰ ਅਧਿਆਸ ਵੱਲੋਂ ਰੱਖ ਲੈ। ਐਸੀ ਕਿਰਪਾ ਕਰ ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵੱਡ ਵੱਡਾ ਹੈ ਮਹਾਰਾਜ। ਹੇ ਸਭ ਤੋਂ ਵੱਡਿਆਂ ਤੋਂ ਵੱਡੇ ਸਤਿਗੁਰ ਸੱਚੇ ਪਾਤਸ਼ਾਹ, ਇਹ ਬੇਨਤੀ ਕਰਿਆ ਕਰੀਏ। ਮਹਾਰਾਜ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਪਾਤਸ਼ਾਹ ਗਰੀਬਾਂ ਨੂੰ, ਨਿਮਾਣਿਆਂ ਨੂੰ ਤੇਰੇ ਦਰ ਤੇ ਢਹਿ ਆ, ਰੱਖ ਲੈ, ਬਚਾ ਲੈ ਸੰਸਾਰ ਸਮੁੰਦਰ ਤੋਂ, ਕਿਰਪਾ ਕਰਕੇ ਰੱਖਿਆ ਕਰੋ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਮਹਾਰਾਜ ਸਾਹਿਬ ਜੀ ਇੱਥੇ ਕਥਨ ਕਰਦੇ ਆ, ਕਹਿੰਦੇ ਆਧਾਰ ਆਸਰਾ ਰੂਪ ਜਿਹੜਾ ਪ੍ਰਭੂ ਹੈ, ਮੈਂ ਜਨ ਨੂੰ ਤੇਰੇ ਨਾਮ ਦੀ ਟੇਕ ਹੈ। ਹੇ ਪ੍ਰਮਾਤਮਾ ਵਾਹਿਗੁਰੂ ਜੀ, ਮੈਨੂੰ ਜਿਹੜੀ ਟੇਕ ਹੈ, ਓਟ ਹੈ, ਆਸਰਾ ਹੈ, ਭਰੋਸਾ ਹੈ, ਉਹ ਕੇਵਲ ਤੇ ਕੇਵਲ ਤੇਰੇ ਨਾਮ ਤੇ ਹੀ ਹੈ। ਅਤੇ ਸੁਖ ਸਰੂਪ ਹਰੀ ਨਾਮ ਸਿਮਰਨ ਵਿੱਚ ਹੀ ਮਹਾਰਾਜ ਮੈਂ ਆਪਣੇ ਮਨ ਨੂੰ ਮੰਡਾ ਕਰੀਏ ਤਦਾ ਕਰ ਕੀਤਾ ਹੋਇਆ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ ਫਰਮਾਉਣਾ ਕੀਤਾ ਹੈ। ਮਹਾਰਾਜ ਸਾਹਿਬ ਜੀ ਨੇ ਕਿਰਪਾ ਕਰਕੇ ਕਿਹਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਰਨਾ ਵੀ ਸਿਖਾਇਆ ਹੈ, ਜਿੱਥੇ ਉੱਥੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਦੱਸਿਆ ਹੈ ਭਾਈ ਹਉਮੈ ਦਾ ਕੰਡਾ ਜਿਸ ਦੇ ਮਨ ਰੂਪੀ ਪੈਲ ਦੇ ਵਿੱਚ ਵੱਜ ਜਾਂਦਾ ਹੈ, ਉਹ ਫਿਰ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਲੰਗਾ ਲੰਗਾ ਕੇ ਤੁਰਦਾ ਹੈ। ਤੁਰਦਾ ਵੀ ਇਸ ਪ੍ਰਕਾਰ ਹੈ, ਕੰਮ ਧੰਦੇ ਜਿੰਨੇ ਕਰਦਾ ਉਹਦੇ ਵਿੱਚ ਉਹ ਹੰਕਾਰ ਉਸਦਾ ਝਲਕਦਾ ਹੈ। ਇਸ ਪ੍ਰਕਾਰ ਪਾਤਸ਼ਾਹ ਜੀ ਕਹਿੰਦੇ, ਇਹ ਸੰਸਾਰ ਜਗਤ ਵੇਖਿਆ, ਜਿਹੜਾ ਮਿਥਿਆ ਸੰਸਾਰ ਹੈ, ਸੰਸਾਰ ਵੇਖਿਆ ਜ਼ਹਿਰ ਦੇ ਵਿੱਚ ਹੈ, ਜ਼ਹਿਰ ਦਾ ਸਮੁੰਦਰ ਹੈ, ਇਸ ਤੋਂ ਕਿਰਪਾ ਕਰਕੇ ਆਪ ਰੱਖ ਲੈਣਾ ਕਰੋ। ਮੈਨੂੰ ਤੇ ਤੇਰੇ ਨਾਮ ਦੀ ਟੇਕ ਹੈ, ਓਟ ਹੈ, ਭਰੋਸਾ ਹੈ। ਸਿਮਰਨ ਵਿੱਚ ਹੀ ਮਹਾਰਾਜ ਮੈਂ ਆਪਣੇ ਮਨ ਨੂੰ ਤਦਾਕਾਰ ਕੀਤਾ ਹੋਇਆ ਹੈ, ਕਿਰਪਾ ਕਰ ਸਿਮਰਨ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾ ਦੇ, ਆਪ ਕਿਰਪਾ ਕਰਕੇ ਸਾਨੂੰ ਬਖਸ਼ ਲੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਦੇ ਅੰਦਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਇੱਥੇ ਹੀ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਸੰਪੂਰਨਤਾਈ ਅਰਦਾਸ ਬੇਨਤੀ ਹੋ ਕਰਕੇ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਕਥਾ ਦੀ ਸੰਪੂਰਨਤਾਈ ਹੈ ਜੀ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।